ਅੱਜ ਗੁਰੂ ਨਾਨਕ ਦੇਵ ਜੀ ਦੇ ਜਨਮ ਦਿਹਾੜੇ ਤੇ ਸੁਲਤਾਨਪੁਰ ਲੋਧੀ ਜਿਹੜੀ ਚਰਨ ਛੋਹ ਪ੍ਰਾਪਤ ਧਰਤੀ ਆ, ਉਹਦੇ ਤੇ ਇਹ ਪੁੰਨਿਆ ਕੇਸਰੀ ਦੰਗਲ 2025 ਜਿਹੜਾ ਹੋ ਰਿਹਾ, ਸਾਡੇ ਕੁਲਵੰਤ ਸ਼ਾਹ ਜੀ, ਸਾਡੇ ਹਰਪ੍ਰੀਤ ਸਿੰਘ ਡੀਐਸਪੀ ਸਾਹਿਬ, ਪਿਆਰਾ ਸਿੰਘ ਜੀ ਡੀਐਸਪੀ ਸਾਹਿਬ, ਸਾਰੇ ਪਲੇਅਰ ਜਿੰਨੇ ਮਿਲ ਕੇ, ਸਾਰੇ ਸਾਥੀ ਬਾਹਰੋਂ ਵੀ, ਐਨਆਰਆਈ ਵੀਰ ਵੀ, ਸਾਡੇ ਸਾਥੀ ਵੀ, ਇਹ ਜਿਹੜਾ ਦੰਗਲ ਸ਼ੁਰੂ ਕੀਤਾ, ਇਹ ਬਹੁਤ ਵਧੀਆ। ਜਿਹੜਾ ਸਾਡੇ ਨੌਜਵਾਨੀ ਆ, ਜਿਹੜੀ ਸਾਡੀ ਪੀੜ੍ਹੀ ਆਉਣ ਵਾਲੀ, ਜਿਹੜੀ ਪੀੜ੍ਹੀ ਦੇਖਦੀ ਆ ਇਹਨਾਂ ਨੂੰ, ਜਿਹੜੇ ਪਹਿਲੇ ਰਹੇ ਆ, ਉਹਨਾਂ ਨੂੰ ਇਹ ਇੱਕ ਜਜ਼ਬਾ ਪੈਦਾ ਕਰਦੇ ਵੀ ਅਸੀਂ ਵੀ ਜਿਹੜਾ ਇਹਨਾਂ ਭਲਵਾਨਾਂ ਵਾਂਗੂ ਰਹੀਏ। ਜਿਹੜੇ ਭਲਵਾਨ ਆ, ਅੱਜ ਤੋਂ ਪੁਰਾਣੇ ਸਮੇਂ ਦੇ ਵਿੱਚ ਲੋਕ ਘਰ 'ਚ ਚਰਨ ਪਾਉਂਦੇ ਹੁੰਦੇ ਸੀ, ਉਹਨਾਂ ਦਾ ਆਸ਼ੀਰਵਾਦ ਲੈਂਦੇ ਹੁੰਦੇ ਸੀ, ਮੱਲ ਦਾ ਲੋਕ ਘਰਾਂ 'ਚ ਪੈਰ ਪਾਉਂਦੇ ਹੁੰਦੇ ਸੀ, ਤੇ ਆਪਾਂ ਉਹ ਚੀਜ਼ਾਂ ਛੱਡ ਗਏ ਆ। ਇਸੇ ਕਰਕੇ ਆਹ ਨਸ਼ੇ, ਦੂਜੀਆਂ ਮਾੜੀਆਂ ਚੀਜ਼ਾਂ ਵੱਲ ਲੋਕ ਤੁਰ ਪਏ ਆ। ਇਹ ਜਿਹੜਾ ਹੁਣ ਸ਼ੁਰੂ ਕੀਤਾ ਹੈ, ਮੈਂ ਬਹੁਤ ਧੰਨਵਾਦ ਕਰਦਾ ਇਹਨਾਂ ਸਾਰਿਆਂ ਦਾ ਵੀ ਆਉਣ ਵਾਲੀ ਪੀੜ੍ਹੀ ਸਾਡੀ ਬਚੂਗੀ। ਤੇ ਬਹੁਤ ਬਹੁਤ ਵਧਾਈਆਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਧੰਨਵਾਦੀ ਹਾਂ ਸਾਰਿਆਂ ਦੇ, ਗੁਰੂ ਨਾਨਕ ਦੇਵ ਜੀ ਪਾਤਸ਼ਾਹ ਦੇ ਮਹਾਰਾਜ ਦੇ ਜਿਹੜਾ ਕੁਸ਼ਤੀਆਂ ਦਾ ਮੁਕਾਬਲਾ ਕਰਵਾਇਆ ਜਾ ਰਿਹਾ। ਸਰਦਾਰ ਪਿਆਰਾ ਸਿੰਘ ਜੀ ਦੇ ਧੰਨਵਾਦੀ ਹਾਂ, ਬਲਦੇਵ ਸਿੰਘ ਟੀੜਾ ਜੀ ਤੇ ਬਾਕੀ ਸੱਜਣ ਜਿਹੜੇ ਬਾਹਰੋਂ ਆਏ, ਉਹਨਾਂ ਸਾਰੇ ਧੰਨਵਾਦੀ ਹਾਂ, ਜਿਨ੍ਹਾਂ ਨੇ ਬਹੁਤ ਉਪਰਾਲਾ ਕਰਕੇ ਤੇ ਕੁਸ਼ਤੀਆਂ ਦਾ ਮਹਾਕੁੰਭ।
ਸ਼ਾਹ ਦਾ ਵੀ, ਕੁਲਵੰਤ ਸ਼ਾਹ।
ਕੁਲਵੰਤ ਸ਼ਾਹ ਜੀ ਹੋਣਾਂ ਦੇ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਉਪਰਾਲਾ ਕਰਕੇ ਐਡਾ ਵੱਡਾ ਕੁਸ਼ਤੀ ਮੁਕਾਬਲਾ ਕਰਵਾਇਆ। ਤੇ ਅਸੀਂ ਆਸ ਕਰਦੇ ਹਾਂ ਕਿ ਸਦਾ ਇੱਦਾਂ ਚੱਲਦਾ ਰਹੇ ਤੇ ਸਾਰੇ ਭਲਵਾਨ ਤੇ ਸਾਰੇ ਭੈਣ ਭਰਾ ਖੁਸ਼ੀਆਂ ਮਾਣਨ।
ਕੀ ਤੁਹਾਡਾ ਮੈਸੇਜ ਨੌਜਵਾਨਾਂ?
ਸਾਡਾ ਮੈਸੇਜ ਇਹ ਆ ਵੀ ਤੁਸੀਂ ਗੇਮਾਂ ਵਿੱਚ ਆਓ, ਭਲਵਾਨੀ ਜਾਓ, ਦੇਸ਼ ਦਾ ਨਾਮ ਰੋਸ਼ਨ ਕਰੋ, ਓਲੰਪਿਕ ਵਿੱਚ ਜਾਓ, ਨਸ਼ਿਆਂ ਤੋਂ ਬਚੋ ਤੇ ਦੇਸ਼ ਦਾ ਨਾਮ ਉੱਚਾ ਕਰੋ, ਓਲੰਪਿਕ ਵਿੱਚੋਂ ਮੈਡਲ ਲਿਆਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਦੂਜਾ ਪੁੰਨਿਆ ਆਲ ਇੰਡੀਆ ਪਹਿਲਵਾਨਾਂ ਦਾ ਦੰਗਲ ਅਸੀਂ ਕਰਵਾ ਰਹੇ ਹਾਂ। ਮਹਾਰਾਜ ਦੀ ਕਿਰਪਾ ਨਾਲ ਜਿੰਨੇ ਵੀ ਅਸੀਂ ਆਪਣੇ ਵੀਰ ਸੱਦੇ ਸੀ ਜਾਂ ਪਹਿਲਵਾਨ ਵੀ ਸੱਦੇ ਆ, ਪਹਿਲਵਾਨ ਜਿੰਨੇ ਵੀ ਆ, ਉਹ ਆਪਣੇ ਇੰਟਰਨੈਸ਼ਨਲ ਪੱਧਰ ਦੇ ਆਏ ਨੇ ਸਾਰੇ। ਤੇ ਉਹ ਅਸੀਂ ਉਹਨਾਂ ਲਈ ਇਨਾਮਾਂ ਦਾ ਵੀ ਜੋ ਹੈ ਵਧੀਆ ਰੱਖੇ ਨੇ, 1,10,000 ਫਸਟ, ਸੈਕੰਡ 75, 75,000, 51,000, 31,000। ਤੇ ਬਾਕੀ ਹਰ ਪਲੇਅਰ ਨੂੰ ਆਉਣ ਜਾਣ ਦਾ ਖਰਚਾ ਦਿੱਤਾ। ਤੇ ਬਾਕੀ ਅਸੀਂ ਆਸ ਕਰਦੇ ਹਾਂ ਵੀ ਸਾਨੂੰ ਐਨਆਰਆਈ ਵੀਰਾਂ ਨੇ ਬਹੁਤ ਸਹਿਯੋਗ ਦਿੱਤਾ। ਤੇ ਅਸੀਂ ਚਾਹੁੰਦੇ ਹਾਂ ਵੀ ਇੱਥੋਂ ਦੇ ਜਿਹੜੇ ਲੋਕ ਨੇ, ਅਸੀਂ ਜਿੰਨਾ ਕੁ ਅਸੀਂ ਜ਼ੋਰ ਲਾਇਆ, ਪਰ ਓਨਾ ਸਾਨੂੰ ਉਤਸ਼ਾਹ ਨਹੀਂ ਮਿਲਿਆ। ਪਰ ਅਸੀਂ ਚਾਹੁੰਦੇ ਹਾਂ ਵੀ ਤੁਸੀਂ ਇੱਕ ਲੈਵਲ ਤੋਂ ਉੱਤੇ ਉੱਠ ਕੇ, ਪਾਰਟੀਆਂ ਤੋਂ ਉੱਤੇ ਉੱਠ ਕੇ, ਇਹ ਬਾਬੇ ਨਾਨਕ ਦਾ ਹੈ, ਸਾਂਝਾ ਹੈ, ਇਹਨੂੰ ਸਾਰੇ ਰਲ ਕੇ ਮਨਾਈਏ। ਅਸੀਂ ਸਾਰੀਆਂ ਪਾਰਟੀਆਂ ਸੱਦੀਆਂ, ਸਾਰੇ ਆਏ ਆ, ਸਾਰਿਆਂ ਨੂੰ ਜੀ ਆਇਆਂ, welcome. Cheema ਜੀ ਨੂੰ ਸੱਦਿਆ, ਇਹ ਵੀ ਆਏ ਨੇ। ਸਾਰੇ ਜਿੰਨੇ ਵੀ ਸੀ, ਅਸੀਂ ਸਾਰਿਆਂ ਨੂੰ welcome ਕਰਦੇ ਆ ਵੀ ਬਾਬੇ ਨਾਨਕ ਦਾ ਸੁਨੇਹਾ ਹੈ, ਇਹ ਆਪਾਂ ਸਾਰੇ ਰਲ ਕੇ ਇਹਨੂੰ ਮਨਾਈਏ, ਪਾਰਟੀਆਂ ਤੋਂ ਉੱਤੇ ਉੱਠ ਕੇ। ਔਰ ਮੈਂ ਪਿੰਡਾਂ ਵਾਲੇ ਵੀਰਾਂ ਨੂੰ ਕਹੂੰਗਾ ਵੀ ਅਸੀਂ ਕਲੱਬ ਖੋਲ੍ਹਣ ਲੱਗੇ ਆ ਇੱਥੇ ਕਪੂਰਥਲੇ ਸੁਲਤਾਨਪੁਰ, ਉਹਦੇ 'ਚ ਇਹ ਇੰਟਰਨੈਸ਼ਨਲ ਪਲੇਅਰ ਆਪਾਂ ਪੈਦਾ ਕਰਨੇ ਆ, ਜਿਹਦੇ ਨਾਲ ਬੱਚਿਆਂ ਨੂੰ ਨੌਕਰੀ ਵੀ ਮਿਲੇ, ਬਾਹਰ ਜਾਣ ਉੱਥੇ ਵੀ ਇਹਨਾਂ ਨੂੰ ਸਹੂਲਤ ਮਿਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।